ਅਸੀਂ ਪੰਜਾਬ ਰੋਡਵੇਜ ਪਨਵਸ ਪੀਆਰਟੀਸੀ ਕੰਟਰੈਕਟ ਵਰਕ ਯੂਨੀਅਨ ਵੱਲੋਂ ਆਗੇ ਕੱਲ ਸਾਨੂੰ ਆਮ ਆਦਮੀ ਪਾਰਟੀ ਪਰਸੋਂ 28 ਤਰੀਕ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ਾਂਤਮਈ ਪ੍ਰੋਟੈਸਟ ਕਰਦਿਆਂ ਨੂੰ ਗ੍ਰਿਫਤਾਰ ਕੀਤਾਗਾ ਅਸੀਂ ਸਾਨੂੰ ਧਰਨੇ ਦੇ ਵਿੱਚੋਂ ਕੁੱਟਮਾਰ ਕਰਕੇ ਜਲੇਲ ਕਰਕੇ ਗੁਰਸਿੱਖ ਬੰਦਿਆਂ ਦੇ ਕੱਪੜੇ ਪਾਰ ਕੇ ਕੇਸਾਂ ਤੋਂ ਖਿੱਚ-ਖਿੱਚ ਕੇ ਬੇਦਵੀਆਂ ਕਰਕੇ ਇਹ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਇਹਦੇ ਕਰਿੰਦੇ ਆ ਉਹ ਖਿੱਚ ਕੇ ਲੈ ਕੇ ਗਿਆ ਖਿੱਚ ਧੋਕੇ ਸਾਨੂੰ ਥਾਣੇ ਦੇ ਵਿੱਚ ਲੈ ਕੇ ਗਿਆ ਅਸੀਂ ਆਪਣੀਆਂ ਨੌਕਰੀਆਂ ਰੈਗੂਲਰ ਕਰਵਾਉਣ ठेकेदार ਨੂੰ ਬਾਹਰ ਕੱਢਣ ਤੇ ਵਿਭਾਗ ਨੂੰ ਵਿਭਾਗ ਦੇ ਵਿੱਚ ਆਪਣੀ ਅਬਸਾ ਪਾਉਣ ਤੇ ਨਾਲ ਦੀ ਨਾਲ ਕਿਲੋਮੀਟਰ ਜੋ ਨਿੱਜੀਕਰਨ ਵਿਭਾਗ ਦਾ ਕਰ ਰਹੇ ਸੀ ਉਹਦਾ ਅਸੀਂ ਵਿਰੋਧ ਕਰ ਰਹੇ ਸੀ ਤੇ ਵਿਭਾਗ ਦੀ ਹੋਂਦ ਦੀ ਲੜਾਈ ਲੜ ਰਹੇ ਸੀ ਸੋ ਇਹ ਮੰਗਾ ਕਰਕੇ ਅਸੀਂ ਜਿਹੜਾ ਪ੍ਰੋਟੈਸਟ ਰੱਖਿਆ ਸੀ ਇੱਕ ਪਾਸੇ ਤਾਂ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਹਰਾ ਪਿੰਨ ਚਲਾਵਾਂਗੇ ਕੋਈ ਪ੍ਰੋਟੈਸਟ ਨਹੀਂ ਕਰੇਗਾ ਅੱਜ 50 ਤੋਂ 55 ਨੌਜਵਾਨ ਨੇ ਜਿਹੜੇ ਉਹਨਾਂ ਨੂੰ ਅਰੈਸਟ ਕਰਕੇ ਹਰਾਸਮੈਂਟ ਕਰਕੇ ਪਰਿਵਾਰਦਿਆਂ ਨੂੰ ਕਰਦਿਆਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਖੜਿਆ ਗਿਆ ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਇੱਥੇ ਮੈਡੀਕਲ ਕਰਨ ਵਾਸਤੇ ਲੈ ਕੇ ਆਏ ਆਗੇ ਸੋ ਅਸੀਂ ਜ਼ਬਰਦਸਤ ਮੂੰਹ ਤੋੜ ਜਵਾਬ ਦੇਵਾਂਗੇ ਸਾਡੇ ਜੋ ਵੀ ਹੋਇਆ ਸਾਤੋਂ ਅੱਗੇ ਵੀ ਅਸੀਂ ਤਿੱਖਾ ਸਿਸਟਮ ਬਈ ਮੀਟਿੰਗ ਅੱਜ ਚੱਲ ਰਹੀ ਹੈਗੀ ਤੁਹਾਡੇ ਮੁਲਾਜ਼ਮਾਂ ਦੀ ਸਰਕਾਰ ਦੇ ਨਾਲ ਉਹਦੇ ਬਾਰੇ ਕੀ ਦੇਖਦੇ ਹੋ ਕੀ ਮੰਗਾਉਣੀ ਚਾਹੀਦੇ ਨੇ 12 ਜਿਹੜੇ ਇੱਥੇ ਪਰਚੇ ਦਿੱਤੇ ਗਏ ਨੇ ਕਿਤੇ 10 ਮੁੰਡਿਆਂ ਤੇ ਉੱਥੇ 370 ਪਰਚੇ ਦਿੱਤੇ ਗਏ ਉਸ ਦੇ ਬਾਰੇ ਕੀ ਕਹਿਣਾ ਹੈ ਦੇਖੋ ਜੀ ਇਹ ਸਰਕਾਰ ਦਾ ਜਬਰ ਹੈ ਸਰਕਾਰ ਦਾ ਫੇਲੀਅਰ ਹੈ ਅਸੀਂ ਇਹਦੀ ਘੂਕ ਮੁੜ ਤੋਂ ਨਿੰਦਾ ਕਰਦੇ ਆਂਗੇ ਸਰਕਾਰ ਨੇ ਜੋ ਚਾਹਿਆ ਜਿਵੇਂ ਵੀ ਚਾਹਿਆ ਉਸ ਤਰ੍ਹਾਂ ਸਰਕਾਰ ਕਰ ਰਹੀ ਹੈ ਪਰ ਨਜਾਇਜ਼ ਸਾਡੇ ਦੇ ਪਰਚੇ ਪਾਰੀ ਹੈ ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਤੇ ਅੱਗੇ ਵੀ ਜਿਹੜਾ ਸਾਡਾ ਪ੍ਰੋਟੈਸਟ ਹੈ ਜੂੰਦਾ ਤੂੰ ਚੱਲੇਗਾ ਜਿੰਨਾ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹਨਾਂ ਤੱਕ ਅਸੀਂ ਇਹ ਲੜਾਈ ਲੜਦੇ ਰਹਾਂਗੇ ਟਰਮੀਨੇਟ ਕੀਤੇ ਗਏ ਨੇ ਜੀ ਕਈ ਮੁਲਾਜ਼ਮਾ ਤੁਹਾਡੇ ਬਿਲਕੁਲ ਜੀ ਸਰਕਾਰ ਨੇ ਆਪਣੀ ਜਿਹੜੀ ਪਾਲਿਸੀ ਹੈ ਵਰਤਣੀ ਹੈ ਅਸੀਂ ਸਰਕਾਰ ਨੂੰ ਬਚਾਉਣ ਖਾਤਰ ਆ ਸੌਰੀ ਸਰਕਾਰ ਦਾ ਆਧਾਰਾ ਬਚਾਉਣ ਖਾਤਰ ਆਪਣੀਆਂ ਨੌਕਰੀਆਂ ਰੈਗੂਲਰ ਕਰਕਾਉਣ ਖਾਤਰ ਹੈ ਤੇ ਠੇਕੇਦਾਰਾਂ ਨੂੰ ਬਾਹਰ ਕੱਟਣ ਖਾਤਰ ਅਸੀਂ ਜਿਹੜੀਆਂ ਆਪਣੀਆਂ ਹੱਕੀ ਦਾ ਜੱਜ ਮੰਗਾਂ ਨੇ ਉਹ ਮੰਨਵਾਉਣ ਦੀ ਖਾਤਰ ਸਾਡੀਆਂ 50 ਤੋਂ 55 ਮੀਟਿੰਗਾਂ ਨੇ ਜਿਹੜੀਆਂ ਸਰਕਾਰ ਨਾਲ ਹੋ ਚੁੱਕੀਆਂ ਨੇ ਇਹ ਸਰਕਾਰ ਦਾ ਫੇਲਿਅਰ ਹੈ ਮੰਗਾ ਮੰਨ ਕੇ ਲੈਟਰ ਜਾਰੀ ਕਰਕੇ ਨੋਟੀਫਿਕੇਸ਼ਨ ਕਰਕੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਪੂਰਨੀ ਕਰਦੀ ਉਸ ਦਾ ਉਮੀਦ ਲੱਗ ਰਹੀ ਅੱਜ ਵਾਲੀ ਮੀਟਿੰਗ ਚ ਤੁਸੀਂ ਜਰੋਗੇ ਉਮੀਦ ਕਰਦੇ ਆ ਵੀ ਪੰਜਾਬ ਸਰਕਾਰ ਜਿਹੜੀ ਜਾਗੂਗੀ ਇਹ ਮਾਨ ਸਾਹਿਬ ਜੋ ਵਿਧਾਨ ਸਭਾ ਚ ਕਹਿੰਦੇ ਸੀ ਵੀ ਪਹਿਲੀ ਵਿਧਾਨ ਸਭਾ ਦੇ ਵਿੱਚ ਅਸੀਂ ਮੁਲਾਜ਼ਮ ਪੱਕੇ ਕਰਾਂਗੇ ਲਗਭਗ 1 ਸਾਲ ਸਰਕਾਰ ਦਾ ਰਹਿ ਗਿਆ ਹਾਲ ਤੱਕ ਕੋਈ ਵੀ ਮੁਲਾਜ਼ਮ ਪੀਆਰਟੀਸੀ ਪਨ ਬੱਸ ਪੰਜਾਬ ਰੋਡਵੇ ਦੇ ਵਿੱਚ ਪੱਕਾ ਨਹੀਂ ਕੀਤਾ ਨਾ ਹੀ ਪੰਜਾਬ ਰੋਡਵੇ ਪਨ ਬੱਸ ਪੀਆਰਟੀਸੀ ਦੇ ਵਿਭਾਗ ਦੇ ਵਿੱਚ ਕੋਈ ਇਹਨੇ ਬੱਸ ਪਾਈ ਇਹ ਸਰਕਾਰ ਦਾ ਫੇਲੀਅਰ ਹੈ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚ ਸਾਰੇ ਵਰਗਾਂ ਦੇ ਮੁਲਾਜ਼ਮ ਨੇ ਜਿਹੜੇ ਰੋਸਟਰ ਨੇ ਲਾਰੇ ਨੇ ਰੋਸਟਰ ਨੇ ਲੱਗ ਰਹੇ ਨੇ ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਨੂੰ ਬੇਨਤੀ ਹੈ ਵੀ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਮੰਨ ਕੇ ਜਿਹੜੀ ਸਾਡੀ ਮੰਗ ਹੈ ਉਹਨੂੰ ਸਪੂਰਨ ਕੀਤਾ ਜਾਵੇ ਜਿਹੜੇ ਸਾਡੇ ਸਾਥੀ ਰਿਹਾ ਬੰਦੀ ਬਣਾਇਆ ਜਿਨ੍ਹਾਂ ਨੂੰ ਜੇਲਾ ਵਿੱਚ ਡੱਕਿਆ ਗਿਆ ਉਹਨਾਂ ਨੂੰ ਰਹਾ ਕੀਤਾ ਜਾਵੇ ਸਾਰੀਆਂ ਭਰਾਤਰੀ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਟਰੇਡ ਜਥੇਬੰਦੀਆਂ ਨੂੰ ਵੀ ਹੀਲ ਕਰਦੇ ਆ ਵੀ ਇਹਨਾਂ ਨੇ ਇੱਕ ਇੱਕ ਅਦਾਰੇ ਕਰਕੇ ਸਾਰੇ ਅਦਾਰੇ ਆ ਜਿਹੜੇ ਉਹਨਾਂ ਦਾ ਭੋਗ ਪਾ ਦੇਣਾ ਜਿਹੜੀਆਂ ਨੀਤੀਆਂ ਨੇ ਸੈਂਟਰ ਸਰਕਾਰ ਦੀਆਂ ਨੇ ਸਿਰਫ ਇਹਨਾਂ ਦੇ ਚਿਹਰੇ ਤੇ ਪੱਗਾਂ ਦੇ ਰੰਗ ਬਦਲੇ ਆ ਬਾਕੀ ਸਭ ਕੁਝ ਉਹੀ ਆ ਇਹ ਭੰਡ ਸਰਕਾਰ ਫੇਲ ਹੋ ਚੁੱਕੀ ਆ ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆ ਪੰਜਾਬ ਵਾਸੀਆਂ ਨੂੰ ਸਾਡੀ ਅਪੀਲ ਆ ਵੀ ਇਹ ਸਰਕਾਰੀ ਅਦਾਰੇ ਤੁਹਾਡੇ ਆਪਣੇ ਅਦਾਰੇ ਨੇ ਇਹਨਾਂ ਨੂੰ ਬਚਾਓ ਸਾਡੀ ਬਦ ਤੋਂ ਵੱਧ ਜਿਹੜੀ ਹੈ ਮਦਦ ਕਰੋ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਸਾਨੂੰ ਆਪਣੀਆਂ ਨੌਕਰੀਆਂ ਦੀ ਕੋਈ ਪਰਵਾਹ ਨਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਸਾਡੇ ਦੇ ਜਿਹੜੇ ਪਰਚੇ ਪਾਉਂਦੀ ਆ ਸਰਕਾਰ ਪਾ ਦੇ ਪਰ ਲੋਕਾਂ ਨੂੰ ਅਪੀਲ ਇਹ ਆ ਵੀ ਤੁਸੀਂ ਆਪਦਾ ਪੰਜਾਬ ਬਚਾ ਲਓ ਸਾਥ ਦੇ ਕੇ ਆਪਦੇ ادارے ਬਚਾ ਲਓ ਕਿਉਂਕਿ ਆਉਣ ਵਾਲੇ ਸਮੇਂ 'ਚ ਇੱਥੇ ਬੱਚਿਆਂ ਨੇ ਨੌਕਰੀ ਕਰਨੀ ਆ ਜੇ ادارے ਹੀ ਨਾ ਰਹਿ ਤਾਂ ਇੱਥੇ ਨੌਕਰੀਆਂ ਕਿੱਥੇ ਕਰਨਗੇ ਆਗੇ ਅਸੀਂ ਆਪਣੇ ਹੱਕਾਂ ਲਈ ਸ਼ਾਂਤਮਈ ਤਰੀਕੇ ਨਾਲ ਬਹਿ ਕੇ ਰੋਸ ਪ੍ਰਦਰਸ਼ਨ ਕਰ ਰਹੇ ਸੀ ਪਰ ਸਾਨੂੰ ਪਹਿਲਾਂ ਤਾਂ ਘਰੇ ਸ਼ਾਂਤਮਈ ਤਰੀਕੇ ਨਾਲ ਆਪਦੇ ਬੱਚਿਆਂ ਚ ਸੁੱਤਿਆਂ ਨੂੰ ਚੱਕਿਆ ਗਿਆ ਮੁੜ ਕੇ ਸ਼ਾਂਤਮਈ ਤਰੀਕੇ ਨਾਲ ਧਰਨੇ ਕਰਦਿਆਂ ਨੂੰ ਤੂਕੜੀਸ ਕਰਕੇ ਚੱਕਿਆ ਗਿਆ ਸਾਡੇ ਸਾਥੀਆਂ ਦੀਆਂ ਪੱਗਾਂ ਲਾਈਆਂ ਗਈਆਂ ਕੇਸਾਂ ਤੋਂ ਫੜ ਕੇ ਕੇਸ ਪੱਟੇ ਗਏ ਉਹ ਇੱਕ ਸਿੱਧੀ ਦੇ ਸਿੱਧੀ ਬੇਅਦਬੀ ਆ ਪੰਜਾਬ ਦੇ ਲੋਕਾਂ ਦਾ ਇੱਕ ਖੂਨ ਖਰਾਬਾ ਕਰਨਾ ਸਰਕਾਰ ਬਾਤ ਤੇ ਸਰਕਾਰ ਦੀ ਨਲਾਈਕੀ ਆ ਸਾਡੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਵੀ ਇਹ ਜਿਹੜਾ ਮੈਦਾਨੇ ਜੰਗ ਆ ਇਹਦੇ ਵਿੱਚ ਉਤਰਨ ਦੀ ਲੋੜ ਆ ਵੀ ਸਾਡਾ ਸਾਥ ਦਿਓ ਸਾਡੀਆਂ ਨੌਕਰੀਆਂ ਦੀ ਸਾਨੂੰ ਪਰਵਾਹ ਨਹੀਂ ਸਾਨੂੰ ਪਰਚਿਆਂ ਦਾ ਡਰ ਨਹੀਂ ਜਿੱਦੋਂ ਤੱਕ ਜਾਂਦੀ ਆ ਸਰਕਾਰ ਜਾਵੇ ਪਰ ਪੰਜਾਬ ਬਚਾ ਲਓ ਸਾਡੀ ਬੇਨਤੀ ਆ ਸਰਕਾਰ ਵੱਲੋਂ ਐਨਾ ਕੋ ਤੁਸੀਂ ਦੇਖ ਸਕਦੇ ਹੋ سلوਕ ਸਾਡੇ ਨਾਲ ਜਿਹੜਾ ਕੀਤਾ ਜਾ ਰਿਹਾ ਕਿੰਨਾ ਭਾਰੀ ਜਿਹੜਾ ਪੁਲਿਸ ਬਲ ਜਿਹੜਾ ਸਾਡੇ ਤੇ ਲਾਇਆ ਗਿਆ ਜਿਵੇਂ ਅਸੀਂ ਪਤਾ ਨਹੀਂ ਕਿੰਡਾ ਕੋ ਵੱਡਾ ਜੁਰਮ ਕਰਕੇ ਇੱਥੇ ਆਏ ਪਿਆ ਅੱਜ ਸਾਨੂੰ ਮੈਡੀਕਲ ਕਰਾਉਣ ਵਾਸਤੇ ਇੱਥੇ ਲਿਆਂਦਾ ਗਿਆ ਦੋ ਦਿਨ ਹੋ ਗਏ ਸਾਨੂੰ ਘੱਗੇ ਥਾਣੇ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਸਾਡੇ ਘਰਦਿਆਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ ਸਾਰਾ ਕੁਝ ਸਾਡਾ ਜਮ੍ਹਾਂ ਕੀਤਾ ਹੋਇਆ ਸਾਡੇ ਪਿੱਛੇ ਫੈਮਲੀਆਂ ਪਰੇਸ਼ਾਨ ਨੇ ਸਾਡੇ ਨਾਲ ਜਿਹੜਾ ਸਲੂਕ ਆ ਉਹ ਤੁਸੀਂ ਆਪ ਵੀ ਕਵਰ ਕੀਤਾ ਹੋਈਗਾ ਕੇਸਾਂ ਤੋਂ ਫੜ ਕੇ ਕਿਸੀਟਿਆ ਗਿਆ ਮੇਰੇ ਮੇਰੇ ਕੋਲ ਆ ਕੇਸ ਪਏ ਨੇ ਮੇਰੇ ਕੋਲ ਮੈਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਇਸ ਕਵਰੇਜ ਦੇ ਵਿੱਚ ਆਏ ਨੇ ਤੁਹਾਡੇ ਮਾਧਿਅਮ ਰਾਹੀਂ ਆਹ ਮੇਰੇ ਕੇਸ ਨੇ ਆਹ ਮੇਰੇ ਕੇਸ ਜਿਹੜੇ ਮੈਂ ਕੱਲ ਕੰਗਾ ਕੀਤਾ ਸੀਗਾ ਮੇਰੇ ਕੇਸ ਨਿਕਲੇ ਨੇ ਜਿਹੜੇ ਇਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਇਹਨਾਂ ਨੇ ਵੀ ਪੱਗ ਦੀ ਬੇਅਦਬੀ ਕੀਤੀ ਜੋ ਕਿ ਇਹਨਾਂ ਨੂੰ ਕੋਈ ਰਾਈਟ ਨਹੀਂਗਾ ਤੁਸੀਂ ਲੱਤਾਂ ਬਾਹਾਂ ਤੋਂ ਫੜ ਕੇ ਸਾਨੂੰ ਲੈ ਜਾਓ ਕੇਸਾਂ ਤੋਂ ਫੜ ਲਓ ਇੱਕ ਮੁਲਾਜ਼ਮ ਸੀਗਾ ਉਹਦੀ ਬਿਲਕੁਲ ਪਛਾਣ ਹੋ ਰਹੀ ਏ ਸਿਵਲ ਦੇ ਵਿੱਚ ਸੀਗਾ ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਦੋਹਾਂ ਹੱਥਾਂ ਨਾਲ ਖਿੱਚ ਕੇ ਇੱਕ ਸੀਟ 'ਤੇ ਮੈਨੂੰ ਬੱਸ ਦੇ ਵਿੱਚ ਜਿਹੜੇ ਸਿੱਟਣ ਦੀ ਕੋਸ਼ਿਸ਼ ਕੀਤੀ ਐ ਇੰਨਾ ਜ਼ਿਆਦਾ ਤਸ਼ੱਦਦ ਸਾਡੇ ਨਾਲ ਕੀਤਾ ਵੀ ਅਸੀਂ ਕਿਹੜਾ ਕੋਈ ਉੱਥੇ ਕੋਈ ਕੋਈ ਉੱਥੇ ਅਸੀਂ ਆਪਾਂ ਗਲਤ ਕੰਮ ਕਰ ਰਹੇ ਸੀ ਜਿਹੜਾ ਸਾਡੇ ਨਾਲ ਅਤਵਾਦੀਆਂ ਵਾਲਾ سلوਕ ਕੀਤਾ ਜਾ ਰਿਹਾ ਹੈ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਕੋਈ ਪੰਜਾਬ ਹਮੈਤੀ ਜਥੇਬੰਦੀਆਂ ਨੇ ਉਹਨਾਂ ਅੱਗੇ ਅਪੀਲ ਕਰਦੇ ਆਂ ਵੀ ਸਾਡਾ ਸਾਥ ਦਿਓ ਜੇ ਪੰਜਾਬ ਬਚਾਉਣਾ ਤਾਂ ਅੱਜ ਕੱਲ ਦਾਦੇ ਸਮੇਂ ਦੇ ਵਿੱਚ ਬਹੁਤ ਜਥੇਬੰਦੀਆਂ ਜਿਹੜ ਬੇਟਾ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅਸੀਂ ਵੀ ਉਸੇ ਰਾਹ ਤੇ ਤੁਰੇ ਹਾਂ ਕਿਉਂਕਿ ਪਹਿਲਾਂ ਸਾਡੀ ਲੜਾਈ ਸੀ ਸਾਡੀਆਂ ਮੰਗਾਂ ਨੂੰ ਲੈ ਕੇ ਸਾਡੀਆਂ ਨੌਕਰੀਆਂ ਨੂੰ ਲੈ ਕੇ ਪਰ ਜਿਹੜੀ ਇਹ ਸਾਡੀ ਲੜਾਈ ਸੀਗੀ ਇਹ ਵਿਭਾਗ ਬਚਾਉਣ ਦੀ ਲੜਾਈ ਸੀਗੀ ਸਰਕਾਰ ਦਿਨ ਪ੍ਰਤੀ ਦਿਨ ਵਿਭਾਗਾਂ ਨੂੰ ਜਿਹੜੀ ਖੁੱਡੇ ਲੈਣ ਲਾ ਕੇ ਉਹਨਾਂ ਨੂੰ ਜੰਦਰੇ ਲਾਉਣ ਵਾਲੇ ਪਾਸੇ ਜਾ ਰਹੀ ਹੈ ਵਿਭਾਗ ਬੰਦ ਕਰਨ ਜਾ ਰਹੀ ਹੈ ਪਿੱਛੇ ਜੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਆਰਟੀਓ ਦਫ਼ਤਰਾਂ ਨੂੰ ਜੰਦਰੇ ਲਾਏ ਗਏ ਨੇ ਵੀ ਆਰਟੀਓ ਦਫ਼ਤਰ ਬੰਦ ਕੀਤੇ ਜਾਣਗੇ ਜੇ ਵਿਭਾਗ ਬੰਦ ਹੋਣਗੇ ਤਾਂ ਲੋਕਾਂ ਦੀਆਂ ਨੌਕਰੀਆਂ ਤੇ ਹੱਕਾਂ ਤੇ ਡਾਕਾ ਆ ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਪੰਜਾਬ ਦੇ ਨੂੰ ਜੇ ਪੰਜਾਬ ਬਚਾਉਣਾ ਹੈ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ ਅਸੀਂ ਆਵਾਜ਼ ਬੁਲੰਦ ਕੀਤੀ ਤੇ ਆਵਾਜ਼ ਬੁਲੰਦ ਵਾਲਿਆਂ ਦੇ ਖਿਲਾਫ ਜਿਹੜਾ ਸਰਕਾਰ ਦਾ ਜਿਹੜਾ ਰੁੱਖਾ ਉਹ ਤੁਸੀਂ ਆਪ ਰੋਜ਼ਾਨਾ ਅੱਖੀਂ ਦੇਖ ਰਹੇ ਹੋ ਵੀ ਕੀ ਰੁੱਖਾ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਦਬਣ ਵਾਲੇ ਨਹੀਂ ਇਹ ਕੌਮ ਦਬਣ ਵਾਲੀ ਨਹੀਂ ਹਮੇਸ਼ਾ ਚੜ੍ਹਦੀ ਕਲਾ 'ਚ ਸਾਨੂੰ ਇਹਨਾਂ ਪਰਚਿਆਂ-ਪੁਰਚਿਆਂ ਦੀ ਪਰਵਾਹ ਨਹੀਂ ਨਾ ਸਾਡੇ ਬਜ਼ੁਰਗਾਂ ਨੇ ਪਰਵਾਹ ਕੀਤੀ ਨਾ ਸਾਡੇ ਯੋਧਿਆਂ ਨੇ ਪਰਵਾਹ ਕੀਤੀ ਤੇ ਨਾ ਅਸੀਂ ਯੋਧੇ ਅਸੀਂ ਪਰਵਾਹ ਕਰਦੇ ਹਾਂ ਬੋਲੇ ਸੋ ਨਿਹਾਲ